ਸੋ ਨਿਹਾਲ। ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਮੈਂ ਸਿੱਖ ਮੁਸਲਿਮ ਸਾਂਝਾਂ ਮਲੇਰਕੋਟਲਾ ਵੱਲੋਂ ਅੱਜ ਰਾਣੀ ਮਾਜਰਾ ਪਿੰਡ ਪਹੁੰਚਿਆ ਸੀ। ਜਿਵੇਂ ਕਿ ਆਪਣੇ ਵੀਰ ਨੇ ਸ਼ਲੋਕ ਪੜ੍ਹਿਆ ਸੀ, "ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੁਦਰਤ ਦੇ ਸਭ ਬੰਦੇ।" ਤੇ ਇਹਦੇ ਵਿੱਚ ਸਾਫ਼ ਲਫ਼ਜ਼ਾਂ 'ਚ ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ ਕਿ ਸਾਡੇ ਸਾਰਿਆਂ ਦਾ ਰੱਬ ਇੱਕੋ ਹੈ, ਤਾਂ ਅਸੀਂ ਸਾਰੇ ਭਰਾ ਭਰਾ ਹੋਏ ਆਪਸ 'ਚ। ਤਾਂ ਜਦੋਂ ਅਸੀਂ ਸਾਰੇ ਆਪਸ 'ਚ ਭਰਾ ਭਰਾ ਹੋਏ, ਤਾਂ ਇੱਕ ਪਾਸੇ ਗੁਰੂ ਨਾਨਕ ਸਾਹਿਬ ਦੇ ਵਾਰਸ ਔਰ ਇੱਕ ਪਾਸੇ ਭਾਈ ਮਰਦਾਨੇ ਦੇ ਵਾਰਸ ਅੱਜ ਇਕੱਠੇ ਹੋ ਕੇ ਫੇਰ ਇੱਕ ਸਾਂਝਾਂ ਦਾ ਜਿਹੜਾ ਆਪਣੇ ਹਾਂ ਦਾ ਨਾਅਰਾ ਮਾਰਿਆ। ਹਾਂ ਦੀ ਨਾਰੀ ਧਰਤੀ ਤੋਂ ਹਮੇਸ਼ਾ ਹੀ ਹਾਂ ਦਾ ਨਾਅਰਾ ਮਾਰਿਆ ਗਿਆ ਤੇ ਅੱਜ ਵੀ ਅਸੀਂ ਇੱਥੇ ਇਕੱਠੇ ਹੋ ਕੇ ਹਾਂ ਦਾ ਨਾਅਰਾ ਮਾਰਨ ਲਈ ਚੰਡੀਗੜ੍ਹ ਪਹੁੰਚੇ ਹਾਂ ਅਸੀਂ।
ਧਿਆਨ ਦੇਣਾ, ਪਾਧੇ ਪੰਡਤਾਂ ਨੂੰ ਮੱਥਾ ਟੇਕਣਾ ਏ, ਹਿੰਦੂ ਜਾਮੇ ਨੂੰ ਖਾਸ ਪ੍ਰਣਾਮ ਮੇਰੀ। ਧਿਆਨ ਦੇਣਾ ਜੀ, ਪਾਧੇ ਪੰਡਤਾਂ ਨੂੰ ਮੱਥਾ ਟੇਕਣਾ ਏ, ਹਿੰਦੂ ਜਾਮੇ ਨੂੰ ਖਾਸ ਪ੍ਰਣਾਮ ਮੇਰੀ। ਬਾਕੀ ਖਾਲਸੇ ਨੂੰ ਸਤਿ ਸ੍ਰੀ ਅਕਾਲ ਹੈ ਜੀ, ਮੁਸਲਮਾਨ ਨੂੰ ਹੈ ਜੀ ਸਲਾਮ ਮੇਰੀ। ਸਾਰੇ ਧਰਮਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਚੜ੍ਹਦੀ ਕਲਾ ਬਖਸ਼ਿਸ਼ ਕਰਨੇ, ਜਿਹਨੂੰ ਕਹਿੰਦੇ ਆਪਾਂ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਸਾਂਝਾ ਧਰਮ, ਸਾਰੇ ਭੈਣ ਭਰਾ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅੱਜ ਦੇ 24ਵਾਂ ਮਹਾਨ ਨਗਰ ਕੀਰਤਨ ਪਿੰਡ ਮੁੱਲਾਂਪੁਰ ਗਰੀਬਦਾਸ ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਵੱਲੋਂ ਕਰਾਏ ਜਾਂਦੇ ਨੇ, ਜੋ ਆਪ ਦੇ ਸਰਨ ਪਿੰਡ ਨਗਰ ਰਾਣੀ ਮਾਜਰਾ ਸ਼ਹਿਰ 'ਚ ਪਹੁੰਚੇ ਨੇ, ਜੋ ਕਿ ਸੰਗਤਾਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ, ਇਕੱਤਰਤਾ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ, ਕਮੇਟੀ ਵੱਲੋਂ, ਮਾਰਕੀਟ ਵੱਲੋਂ, ਨੌਜਵਾਨ ਵੀਰ ਭੈਣ ਭਰਾ ਸਾਰਿਆਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਅੱਜ ਇਹ ਉਪਰਾਂਤ ਕੀਤਾ, ਜੋ ਕਿ ਭੀਖਮ ਸ਼ਾਹ ਨੂੰ ਕਿਹਾ ਸੀ ਕਿਹੜੀ ਕੁੱਜੀ ਤੇ ਹੱਥ ਰੱਖਣਾ, ਕਹਿੰਦਾ ਇਹਨਾਂ ਗੱਲਾਂ ਦੀ ਗੱਲ ਨਾ ਕਰੋ, ਮੈਂ ਸਾਰਿਆਂ ਦੇ ਧਰਮ ਦਾ ਸਾਰਿਆਂ ਦਾ ਰਾਖਾ, ਸਭ ਮੇਰੇ ਹੈ। ਇਸ ਨੂੰ ਸਤਿ ਸ੍ਰੀ ਅਕਾਲ। 24 ਮਹਾਨੇ ਨਗਰ ਕੀਰਤਨ ਦੀ ਸਾਰੀਆਂ ਸੰਗਤਾਂ ਨੂੰ ਮੁੱਲਾਂਪੁਰ ਗਰੀਬਦਾਸ ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ ਲੱਖ ਲੱਖ ਵਧਾਈ ਹੋਵੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪੱਤਰਕਾਰ ਜੀ ਜੋ ਕਿ ਸੇਵਾ ਨਿਭਾਉਂਦੇ ਨੇ, ਸਤਿਗੁਰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਦਾਸ ਨੂੰ ਸੇਵਾ ਦਾ ਮੌਕਾ ਮਿਲਿਆ, ਸਤਿਗੁਰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਗੁਰਮੁਖ ਪਿਆਰਿਓ।